ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨੌਵੇਂ ਮਹੱਲੇ ਦੀ ਵਿਆਖਿਆ ਲੜੀਵਾਰ ਇੰਜ ਸਰਵਣ ਕਰੀਏ ਜੀ। ਧਨਾਸਰੀ ਮਹਲਾ ਨੌਵਾਂ। ਰਾਗ ਧਨਾਸਰੀ ਅੰਦਰ ਨੌਵੇਂ ਪਾਤਸ਼ਾਹ ਜੀ ਇੰਜ ਫਰਮਾਨ ਕਰਦੇ ਹਨ। ਤਿਹ ਜੋਗੀ ਕੋ ਜੁਗਤ ਨ ਜਾਣੋ। ਉਸ ਜੋਗੀ ਨੂੰ ਸਹੀ ਜੀਵਨ ਜਾਂਚ ਦੀ ਅਜੇ ਸੋਝੀ ਨਹੀਂ ਆਈ। ਸਭ ਤੋਂ ਪਹਿਲਾਂ ਬੇਨਤੀ ਕਰਾਂ ਕਿ ਜੋਗੀ ਸ਼ਬਦ ਕਿੱਥੋਂ ਆਇਆ? ਜੋਗੀ ਸ਼ਬਦ ਆਇਆ ਜੋਗ ਤੋਂ। ਯੋਗ, ਜਿਵੇਂ ਅਸੀਂ ਸਵਾਲ ਬੱਚੇ ਨੂੰ ਕਰਾਉਂਦੇ ਕਹਿੰਦੇ ਹਾਂ, ਯੋਗ ਫਲ ਕਿੰਨਾ ਹੈ, ਭਾਵ ਜੋੜ ਫਲ ਕਿੰਨਾ ਹੈ। ਯੋਗ ਤੋਂ ਭਾਵ ਹੈ ਜੋੜ। ਪਰਮਾਤਮਾ ਤੇ ਆਤਮਾ ਦਾ ਜਿਹੜਾ ਜੋੜ ਹੈ, ਜਿਹੜਾ ਯੋਗ ਹੈ, ਜੋ ਸੰਜੋਗ ਹੈ, ਉਸ ਤੋਂ, ਯੋਗ ਤੋਂ ਜੋਗੀ ਸ਼ਬਦ ਬਣਿਆ। ਯੋਗੀ ਉਹ ਹੈ ਜਿਹਨੇ ਆਪਣੀ ਆਤਮਾ ਨੂੰ ਉਸ ਪਰਮਾਤਮਾ ਦੇ ਨਾਲ ਜੋੜ ਲਿਆ, ਜਿਹਦੀ ਲਿਵ ਪਰਮਾਤਮਾ ਨਾਲ ਜੁੜ ਗਈ। ਇਸ ਦੇ ਨਾਲ ਕਿਸੇ ਖਾਸ ਪਹਿਰਾਵੇ ਦਾ ਸੰਬੰਧ ਨਹੀਂ। ਹਾਂ, ਇਹ ਵੱਖਰੀ ਗੱਲ ਹੈ ਕਿ ਅੱਜ ਇੱਕ ਖਾਸ ਪਹਿਰਾਵੇ ਨੂੰ ਜੋਗੀ ਕਿਹਾ ਜਾਂਦਾ ਹੈ, ਪਰ ਜਿਹੜੇ ਜੋਗੀ ਦੀ ਸਤਿਗੁਰੂ ਜੀ ਗੱਲ ਕਰਦੇ ਹਨ, ਇਹ ਗੁਰੂ ਸਾਹਿਬ ਕਹਿ ਰਹੇ ਨੇ ਕਿ ਉਹਨੇ ਭਾਵੇਂ ਪਹਿਰਾਵਾ ਇਹੋ ਜਿਹਾ ਧਾਰਨ ਕਰ ਲਿਆ, ਆਪਣੇ ਆਪ ਨੂੰ ਜੋਗੀ ਕਹਾ ਰਿਹਾ ਹੈ, ਪਰ ਉਸ ਜੋਗੀ ਨੂੰ ਹਜੇ ਉਸ ਪਰਮਾਤਮਾ ਨਾਲ ਮਿਲਣ ਦੀ ਜਾਂਚ ਜੁਗਤ ਨਹੀਂ ਆਈ। ਲੋਭ ਮੋਹ ਮਾਇਆ ਮਮਤਾ ਫਨ, ਜੇ ਘਟ ਮਾਹਿ ਪਛਾਨੋ। ਸਤਿਗੁਰੂ ਜੀ ਕਹਿੰਦੇ, ਉਹ ਜੋਗੀ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਤਾਂ ਜੋਗੀ ਹੈ, ਪਰ ਉਹਦੇ ਜਿਹੜੇ ਹਿਰਦੇ ਦੇ ਉੱਪਰ ਉਹ ਪਰਮਾਤਮਾ ਦੇ ਨਾਮ ਦਾ ਵਾਸ ਹੋਣ ਦੀ ਥਾਂ ਤੇ ਉਹਦੇ ਹਿਰਦੇ ਤੇ ਹਜੇ ਲੋਭ ਹੈ, ਉਹ ਮੋਹ ਮਾਇਆ ਵਿੱਚ ਫਸਿਆ ਹੋਇਆ ਹੈ, ਉਹ ਮਮਤਾ ਦੇ ਵਿੱਚ ਫਸਿਆ ਹੋਇਆ ਹੈ, ਜਿਹੜਾ ਇਹਨਾਂ ਲਹਿਰਾਂ ਦੇ ਵਿੱਚ ਫਸਿਆ ਹੋਇਆ ਹੈ, ਜਿਹੜੀਆਂ ਉਸ ਤੋਂ ਬੇਬਾਕ ਲਹਿਰਾਂ ਉਹਦੇ ਅੰਦਰ ਇਹ ਉੱਠ ਰਹੀਆਂ ਨੇ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰਿਆ। ਬਸ ਉਹ ਇੱਕ ਗਰਜ ਕਰਕੇ ਹੀ ਜੋਗੀ ਬਣਿਆ ਹੋਇਆ ਹੈ, ਇੱਕ ਭੇਖ ਦਾ ਹੀ ਜੋਗੀ ਬਣਿਆ ਹੋਇਆ। ਸਤਿਗੁਰੂ ਕਹਿੰਦੇ, ਐਸੇ ਨੂੰ ਜੋਗ ਦੀ ਹਜੇ ਤੀਕਰ ਜੁਗਤ ਨਹੀਂ ਆਈ, ਭਾਵ ਜੀਵਨ ਜਾਂਚ ਨਹੀਂ ਆਈ। ਕਿਉਂ? ਕਿਉਂਕਿ ਅੱਜ ਵੀ ਅਸੀਂ ਦੇਖਦੇ ਹਾਂ ਕਿ ਉਹ ਜੋਗੀ ਜਿਹੜੇ ਇੱਕ ਸਰੂਪ ਬਣਾਇਆ ਹੈ, ਪਰ ਘਰ ਘਰ ਉਹ ਮਾਇਆ ਮੰਗਦਾ ਹੈ, ਉਹ ਲੋਭ ਵਸ ਹੋ ਕੇ ਕੱਪੜੇ ਮੰਗਦਾ ਹੈ। ਹਾਲਾਂਕਿ ਉਸ ਨੂੰ ਕੱਪੜਾ ਸਰੀਰ ਤੇ ਇੱਕ ਪਹਿਨਣਾ ਹੈ, ਪਰ ਉਹ ਬਹੁਤੇ ਖੇਸ, ਦਰੀਆਂ ਆਦਿ ਇਕੱਠੇ ਕਰਕੇ ਉਹਨਾਂ ਨੂੰ ਵੇਚ ਕੇ ਤੇ ਮਾਇਆ ਕਮਾਉਂਦਾ ਹੈ। ਸਤਿਗੁਰੂ ਜੀ ਕਹਿੰਦੇ, ਜਿਹੜੇ ਐਸੇ ਭੇਖਧਾਰੀ ਨੇ, ਉਹ ਭਾਵੇਂ ਕਿਸੇ ਰੂਪ 'ਚ ਹੋਣ, ਮੈਂ ਬੇਨਤੀ ਕਰਾਂ ਗੁਰੂ ਪਿਆਰਿਓ, ਅੱਜ ਕੇਵਲ ਜੋਗ ਦੇ ਭੇਖ ਵਿੱਚ ਵੀ ਨਹੀਂ, ਅੱਜ ਸਿੱਖੀ ਦੇ ਭੇਖ ਵਿੱਚ ਵੀ ਐਸਾ ਬਹੁਤ ਕੁਝ ਹੋ ਰਿਹਾ ਹੈ। ਘਰ ਘਰ ਜਾ ਕੇ ਮੰਗਣਾ, ਮੰਗਣਾ ਕਿਸੇ ਹੋਰ ਨਾਮ ਤੇ, ਪਰ ਉਹ ਜਿਹੜੀ ਮਾਇਆ ਹੈ ਉਹ ਕਿਸੇ ਲੋਭ ਲਾਲਚਾਂ ਦੇ ਵਿਕਾਰਾਂ ਦੇ ਵਿੱਚ ਖਰਚ ਕਰਨੀ। ਸੋ ਸਤਿਗੁਰੂ ਜੀ ਸਾਨੂੰ ਸਭ ਨੂੰ ਸੁਚੇਤ ਕਰਦੇ ਹਨ ਕਿ ਭਾਈ ਜਿਹੜਾ ਲੋਭ ਮੋਹ ਮਾਇਆ ਮਮਤਾ ਵਿੱਚ ਫਸਿਆ ਹੋਇਆ ਹੈ, ਉਸ ਨੂੰ ਪਰਮਾਤਮਾ ਨਾਲ, ਉਸ ਨੂੰ ਪਰਮਾਰਥ ਨਾਲ, ਉਸ ਨੂੰ ਸੇਵਾ ਨਾਲ ਜੁੜਿਆ ਨਾ ਜਾਣੋ। ਰਹਾਉ। ਵਿਸ਼ਰਾਮ ਦੇ ਕੇ ਗੁਰੂ ਸਾਹਿਬ ਅੱਗੇ ਬਖਸ਼ਿਸ਼ ਕਰ ਰਹੇ ਹਨ। ਪਰ ਨਿੰਦਾ ਉਸਤਤ ਨਹਿ ਜਾ ਕੈ, ਕੰਚਨ ਲੋਹ ਸਮਾਨੋ। ਜਿਹਨੂੰ ਦੂਜਿਆਂ ਦੀ ਨਿੰਦਿਆ ਚੰਗੀ ਨਹੀਂ ਲੱਗਦੀ, ਨਾ ਉਹ ਕਿਸੇ ਦੀ ਖੁਸ਼ਾਮਦੀ ਕਰਦਾ, ਝੂਠੀ ਵਡਿਆਈ ਕਰਦਾ, ਨਾ ਚਾਪਲੂਸੀ ਕਰਦਾ, ਤੇ ਜਿਹਦੇ ਵਾਸਤੇ ਸਿਉਣਾ ਤੇ ਲੋਹਾ ਇੱਕੋ ਜਿਹੇ ਹੈ। ਜਿਹੜਾ ਪੁਰਖ ਐਸੇ ਤਰ੍ਹਾਂ ਦੀ ਸਮਬਿਰਤੀ ਵਾਲਾ ਹੈ, ਜਿਹੜਾ ਕਿਸੇ ਦੀ ਨਾ ਨਿੰਦਿਆ ਕਰਦਾ, ਨਾ ਨਿੰਦਿਆ ਸੁਣਦਾ, ਨਾ ਕਿਸੇ ਦੀ ਝੂਠੀ ਵਡਿਆਈ ਕਰਦਾ, ਨਾ ਉਹਨੂੰ ਕਿਸੇ ਦੁਨੀਆ ਦੇ ਕਿਸੇ ਚੀਜ਼ ਦਾ, ਧਾਤ ਦਾ ਜਾਂ ਮਾਇਆ ਵਾਲੇ ਸੋਨੇ ਵਗੈਰਾ ਦਾ ਲਾਲਚ ਹੈ, ਉਹਦੇ ਵਾਸਤੇ ਸੋਨਾ ਤੇ ਲੋਹਾ ਇੱਕ ਬਰਾਬਰ ਹੈ। ਹਰਖ ਸੋਗ ਤੇ ਰਹੈ ਅਤੀਤਾ, ਜੋਗੀ ਤਾਹਿ ਬਖਾਨੋ। ਹਾਂ, ਅਸਲ ਜੋਗੀ ਇਹ ਹੈ ਜਿਹੜਾ ਨਾ ਤਾਂ ਬਾਹਲੀ ਖੁਸ਼ੀ ਦੇ ਵਿੱਚ ਟੱਪਦਾ ਹੈ ਤੇ ਨਾ ਦੁਖੀ ਹੁੰਦਾ ਹੈ, ਦੁੱਖ ਸੁੱਖ ਤੋਂ ਨਿਰਾਲਾ ਹੈ, ਅਤੀਤਾ ਹੈ ਉਹ। ਗੁਰੂ ਸਾਹਿਬ ਕਹਿੰਦੇ ਵੀ ਨਾ ਨਿੰਦਿਆ ਹੈ, ਨਾ ਉਸਤਤ ਹੈ, ਨਾ ਉਹਨੂੰ ਵਡਿਆਈ ਹੈ, ਨਾ ਕਿਸੇ ਦੀ ਚਾਪਲੂਸੀ ਹੈ। ਉਹਦੇ ਵਾਸਤੇ ਸਿਉਣਾ ਲੋਹਾ ਇੱਕੋ ਜਿਹਾ ਹੈ, ਦੁੱਖ ਸੁੱਖ ਵੀ ਇੱਕੋ ਜਿਹਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਇਹੋ ਜਿਹੇ ਪੁਰਸ਼ ਨੂੰ ਉਹ ਪਰਮਾਤਮਾ ਦੇ ਨਾਲ ਜੋਗ ਹੋਇਆ, ਭਾਵ ਮਿਲਿਆ ਹੋਇਆ, ਮਤਲਬ ਜੋਗੀ ਕਿਹਾ ਜਾ ਸਕਦਾ ਹੈ। ਜੋਗੀ ਤਾਹੇ ਬਖਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ, ਅਚਲ ਜਾਹੇ ਠਹਿਰਾਨੋ। ਇਹ ਜਿਹੜਾ ਚੰਚਲ ਮਨ ਹੈ ਨਾ, ਚੰਚਲ ਤੋਂ ਭਾਵ ਹੈ ਸ਼ਰਾਰਤੀ, ਇਹ ਕਦੇ ਨਹੀਂ ਟਿਕਦਾ। ਇਹ ਮਨ ਦਹਿ ਦਿਸ ਕੋ ਧਾਵਤ। ਮੈਂ ਪਹਿਲਾਂ ਵੀ ਇੱਕ ਵਾਰ 10 ਦਿਸ਼ਾਵਾਂ ਦੀ ਬੇਨਤੀ ਕੀਤੀ ਸੀ, ਫਿਰ ਯਾਦ ਕਰਵਾ ਦਿਆਂ ਕਿ 10 ਦਿਸ਼ਾਵਾਂ ਕਿਵੇਂ ਬਣਦੀਆਂ ਨੇ। ਚਾਰ ਮੁੱਖ ਦਿਸ਼ਾਵਾਂ ਨੇ, ਉੱਤਰ, ਦੱਖਣ, ਪੂਰਬ ਤੇ ਪੱਛਮ। ਚਾਰ ਦਿਸ਼ਾਵਾਂ ਇਹਨਾਂ ਦੇ ਵਿਚਕਾਰ ਦੀਆਂ ਬਣਦੀਆਂ ਨੇ, ਜਿਵੇਂ ਪੂਰਬ ਦੱਖਣ, ਦੱਖਣ ਪੱਛਮ, ਪੱਛਮ ਉੱਤਰ, ਉੱਤਰ ਪੂਰਬ। 8 ਹੋ ਗਈਆਂ। ਇੱਕ ਆਕਾਸ਼ ਤੇ ਇੱਕ ਪਤਾਲ, ਉੱਪਰ ਤੇ ਹੇਠਾਂ ਦੋ ਇਹ, ਤੇ ਇਹ ਦਹਿ ਦਿਸ ਬਣ ਜਾਂਦੀਆਂ ਨੇ, ਮਤਲਬ 10 ਦਿਸ਼ਾਵਾਂ ਬਣਦੀਆਂ ਨੇ। ਸਤਿਗੁਰੂ ਜੀ ਕਹਿੰਦੇ ਇਹ ਚੰਚਲ ਮਨ ਹੈ ਜਿਹੜਾ, ਇਹ ਇੱਕੋ ਵੇਲੇ 10 ਦਿਸ਼ਾਵਾਂ ਵਿੱਚ ਘੁੰਮਿਆ ਆਉਂਦਾ ਹੈ। ਜਿਹੜਾ ਇਸ ਨੂੰ ਟਿਕਾ ਲੈਂਦਾ ਹੈ, ਜਿਸ ਮਨੁੱਖ ਨੇ ਇਸ ਨੂੰ ਅਡੋਲ ਕਰ ਲਿਆ ਹੈ, ਕਹੋ ਨਾਨਕ ਇਹ ਬਿਧ ਕੋ ਜੋ ਨਰ, ਮੁਕਤ ਤਾਹਿ ਤੁਮ ਮਾਨੋ। ਨੌਵੇਂ ਨਾਨਕ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ ਕਿ ਜਿਹੜਾ ਮਨੁੱਖ, ਜਿਹੜਾ ਪ੍ਰਾਣੀ, ਜਿਹੜਾ ਜੋਗੀ ਇਸ ਤਰ੍ਹਾਂ ਦੀ ਅਵਸਥਾ ਦੇ ਵਿੱਚ ਆ ਗਿਆ, ਪਰ ਨਿੰਦਿਆ, ਉਸਤਤ, ਕੰਚਨ ਲੋਹ, ਦੁੱਖ ਸੁੱਖ, ਤੇ ਜਿਹਨੇ ਮਨ ਨੂੰ, ਚੰਚਲ ਮਨ ਨੂੰ ਇੱਕ ਥਾਂ ਤੇ ਠਹਿਰਾ ਲਿਆ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਇਹ ਬਿਧ ਕੋ ਜੋ ਨਰ, ਜਿਹੜਾ ਮਨੁੱਖ ਇਸ ਵਿਧੀ, ਇਸ ਜੁਗਤ, ਇਸ ਅਵਸਥਾ ਤੇ ਆ ਗਿਆ, ਮੁਕਤ ਤਾਹਿ ਤੁਮ ਮਾਨੋ, ਤੁਸੀਂ ਉਸ ਨੂੰ ਇਸ ਦੁਨੀਆ ਦੇ ਲੋਭ, ਮੋਹ, ਮਾਇਆ, ਮਮਤਾ ਤੋਂ ਦੂਰ ਜਾਣੋ। ਭਾਵ ਉਸ ਦੇ ਇਹ ਸਭ ਗੁਰੂ ਨੇ ਜੰਜਾਲ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਜੰਜਾਲ ਕੱਟ ਦਿੱਤੇ, ਉਹ ਪੁਰਖ ਜੀਵਨ ਮੁਕਤ ਹੋ ਗਿਆ, ਉਹ ਹੀ ਅਸਲ ਦੇ ਵਿੱਚ ਜੋਗੀ ਕਹਾ ਸਕਦਾ ਹੈ ਤੇ ਅਸੀਂ ਉਸੇ ਨੂੰ ਹੀ ਜੋਗੀ ਕਹਿਣਾ ਚਾਹੀਦਾ ਹੈ। ਹੋਰ ਕਿਸੇ ਪਹਿਰਾਵੇ ਨੂੰ ਵੇਖ ਕੇ ਉਸ ਦੀ ਪੂਜਾ ਕਰਨੀ, ਸ਼ਖਸੀ ਪੂਜਾ ਕਰਨੀ, ਗੁਰੂ ਸਾਹਿਬ ਕਹਿੰਦੇ ਭਾਈ ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਗੁਰੂ ਸਾਹਿਬ ਕਹਿੰਦੇ ਕੋਈ ਆਪਣੇ ਆਪ ਨੂੰ ਪੂਰਾ ਵੀ ਕਹਿੰਦਾ ਹੋਵੇ ਭਈ ਮੈਂ ਤਾਂ ਇਹ ਮਿਲਿਆ ਹੋਇਆ ਰੱਬ ਨੂੰ, ਮੈਂ ਤੇ ਭਗਤੀ ਕਰਨ ਵਾਲਾ, ਸਤਿਗੁਰੂ ਜੀ ਕਹਿੰਦੇ ਫਿਰ ਉਹਨੂੰ ਭਾਈ ਉਹਦੇ ਨੇੜੇ ਵੀ ਨਾ ਜਾਏ। ਜਿਹੜਾ ਆਪਣੇ ਆਪ ਨੂੰ ਗੁਰੂ, ਪੀਰ, ਯੋਗੀ ਵੀ ਕਹਾਉਂਦਾ ਹੈ, ਗੁਰ ਪੀਰ ਸਦਾਏ ਮੰਗਣ ਜਾਏ, ਕਿਉਂਕਿ ਉਹ ਅਕਾਲ ਪੁਰਖ ਜਿਹਦੀ ਉਹ ਬੰਦਗੀ ਕਰਦਾ, ਉਸ ਦੀਆਂ ਬੈਠੇ ਦੀਆਂ ਉਹਨੇ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ, ਜੋ ਉਹ ਨਾਲ ਜੋਗ ਹੋ ਗਿਆ, ਜਿਹਦੇ ਨਾਲ ਉਹ ਮਿਲ ਗਿਆ। ਤੇ ਪਰ ਜੇ ਉਹ ਮਾਇਆ ਮੰਗਦਾ ਫਿਰਦਾ ਘਰ ਘਰ, ਘਰ ਘਰ ਹੰਢੈ ਮੰਗਦਾ ਧਿਗ ਜੀਵਨ ਧਿਗ ਵੇਸ। ਗੁਰੂ ਸਾਹਿਬ ਕਹਿੰਦੇ ਜੇ ਘਰ ਘਰ ਕੋਈ ਮੰਗਦਾ ਫਿਰਦਾ ਨਾ, ਉਹਦਾ ਵੇਸ ਵੀ ਧ੍ਰਿਗ ਹੈ ਤੇ ਉਹਦਾ ਜੀਣਾ ਵੀ ਧ੍ਰਿਗ ਹੈ। ਸਤਿਗੁਰ ਨੇ ਮਿਹਨਤ ਦੀ ਕਮਾਈ ਨੂੰ, ਕਿਰਤ ਕਮਾਈ ਨੂੰ, ਦਸਾਂ ਨਹੁੰਆਂ ਦੀ ਕਮਾਈ ਨੂੰ ਮਹਾਨਤਾ ਦਿੱਤੀ ਹੈ। ਸੋ ਆਓ ਸਤਿਗੁਰੂ ਜੀ ਦੇ ਪਾਵਨ ਬਚਨਾਂ ਤੇ ਅਮਲ ਕਰਦਿਆਂ ਆਪਣੇ ਜੀਵਨ ਵਿੱਚ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੀਏ। ਘਾਲ ਖਾਈ ਕਿਛ ਹੱਥੋਂ ਦੇ ਦੇ ਰਾਹ ਤੇ ਚੱਲਦਿਆਂ ਕਿਸੇ ਲੋੜਵੰਦ ਦੀ ਮਦਦ ਕਰੀਏ। ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਗੁਰੂ ਸਾਹਿਬ ਸਾਡਾ ਜੀਵਨ ਸਫਲਾ ਕਰ ਦੇਣ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।